ਤੇ ਅੱਜ ਆਣ ਕੇ ਪ੍ਰਸ਼ਾਸਨ ਮੈਨੂੰ ਫੇਰ ਨਜਾਇਜ਼ ਪਰੇਸ਼ਾਨ ਕਰ ਰਿਹਾ ਵੀ ਬਾਬਾ ਜੀ ਸਾਰੀ ਖਾਲੀ ਕਰੋ।
ਤੇ ਬਾਬਾ ਜੀ, ਕਿਹਾ ਜਾ ਰਿਹਾ ਕਿ ਕਾਗਜ਼ ਪੱਤਰ ਹੈ ਨਹੀਂ ਕਿ ਸਾਰੇ ਨੇ ਕਾਗਜ਼ ਪੱਤਰ ਦਿਖਾਏ ਹੈ ਸੋਨੂੰ ਕਮਿਸ਼ਨਰ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ
ਨਹੀਂ ਜੀ ਨਹੀਂ, ਕਾਗਜ਼ ਪੱਤਰ ਮੈਂ ਵੀ ਦਿਖਾਏ ਆ। ਕਾਗਜ਼ ਪੱਤਰ ਫਿਰ ਜੇ ਇਹ ਇੰਨੀ ਜਗ੍ਹਾ ਜਿਹੜੀ ਹੈ 100 ਗਜ ਹੁਣ ਜਗ੍ਹਾ ਜਿਹੜੀ ਆ, ਇਹ ਕਿਵੇਂ ਸਰਕਾਰੀ ਹੋ ਗਈ?
ਇਹ ਤਾਂ ਫੇਕ ਆ, ਫੇਕ ਮੈਟਰ ਆ, ਫੇਕ ਮੈਟਰ ਕਰਕੇ ਪੱਖਵਾਦ ਕਰ ਰਹੇ ਆ।
ਇਹ ਹੀਅਰਿੰਗ 'ਚ ਪੇਸ਼ ਹੋਏ ਹੈ। ਇਹਨਾਂ ਨੇ ਆਪਣੀ ਹੀਅਰਿੰਗ 'ਚ ਕੋਈ ਵੀ ਆਪਣੀ ਮਾਲਕੀ ਦਾ ਡਾਕੂਮੈਂਟ ਜਿਹੜਾ ਹੈ, ਇਸ ਜਗ੍ਹਾ ਦਾ ਪੇਸ਼ ਨਹੀਂ ਕਰ ਸਕੇ।
ਨਿਹੰਗ ਸਿੰਘ ਕੌਮ ਮਰਨ ਲਈ ਆ ਤੇ ਮਰ ਸਕਦੇ ਹਾਂ ਅਸੀਂ। ਅਸੀਂ ਤਾਂ ਆਪਣੇ ਸਿਰ ਢੱਕਣ ਲਈ ਮਰਨਾ। ਜੇ ਸਾਡੇ ਕੋਲ ਸਿਰ ਢੱਕਣ ਨਾਲ ਵਾਸਤੇ ਕੁਝ ਨਹੀਂ ਹੋਣਾ ਤੇ ਜੀ ਕੇ ਕੀ ਕਰਨਾ ਫਿਰ? ਅਸੀਂ 40 ਸਾਲ ਤੋਂ ਰਹਿ ਰਹੇ ਹਾਂ, ਅਸੀਂ ਕਿੱਥੇ ਜਾਈਏ ਯਾਰ? ਤੁਸੀਂ ਅਚਨਚੇਤ ਆ ਕੇ ਕਹਿ ਰਹੇ ਹੋ ਜੀ ਸਾਡੇ ਨਾਲ ਸਹਿਮਤੀ ਕਰੋ, ਨਹੀਂ ਕਰਨੀ ਅਸੀਂ। ਇਹ ਕਮਰੇ ਤਿੰਨ ਕਮਰੇ ਆ, ਚਾਰ ਕਮਰੇ ਆ, ਦੋ ਸਰਬ ਸਹਿਮਤੀ ਨਾਲ ਤੋੜੇ ਗਏ।
ਕਿੰਨੇ ਤੋੜੇ ਗਏ?
ਪੁਲ ਦੀ ਸੀਧ ਕਿਹਾ ਹੀ ਕਰਤੀ ਅਸੀਂ, ਹੁਣ ਅਸੀਂ ਇੱਕ ਇੱਟ ਨਹੀਂ ਹਿਲਾਉਣ ਦੇਣੀ। ਅਸੀਂ ਪੰਜਾਬ ਦੇ ਵਾਸੀ ਹਾਂ, ਅਸੀਂ ਆਪਣਾ ਅਧਿਕਾਰ ਮੰਗਾਂਗੇ। ਜਿਹੜਾ ਆਫੀਸਰ ਹੁੰਦਾ ਉਹ ਕਾਮਨ ਹੁੰਦਾ, ਉਹਨੇ ਦੋਨੋਂ ਪਾਰਟੀਆਂ ਦਾ ਪੱਖ ਰੱਖਣਾ ਹੁੰਦਾ, ਇੱਕ ਤਰਫੀ ਥੋੜਾ ਗੱਲ ਤੂੰ ਕਹੇਂਗਾ।
ਅੱਜ ਵੀ ਤੁਹਾਡੇ ਸਾਹਮਣੇ, ਸਾਡੇ ਮੀਡੀਆ ਸਾਹਮਣੇ ਖੜੇ ਨੇ। ਜੇ ਕਾਗਜ਼ ਪੱਤਰ ਹੈਗਾ ਤਾਂ ਆਪਣੇ ਹੱਥ 'ਚ ਫੜ ਕੇ ਦਿਖਾਉਂਦੇ ਕਿਸੇ ਨੂੰ।
Ludhiana ਦੇ ਸ਼ਿਵਪੁਰੀ ਨਜ਼ਦੀਕ BRN smart city ਦੇ ਲਈ ਸੜਕ ਬਣਾ ਰਹੀ ਸੀਗੀ ਤੇ ਉੱਥੇ ਹੀ ਕੁਝ ਵਿਵਾਦ ਛਿੜਦਾ ਵੈ ਕਬਜ਼ੇ ਨੂੰ ਲੈ ਕੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਗਰ ਨਿਗਮ ਦੀ ਟੀਮ ਇੱਥੇ ਪਹੁੰਚੀ ਹੋਈ ਹੈ, ਤਹਿ ਬਜ਼ਾਰੀ ਪਹੁੰਚੇ ਹੋਏ ਨੇ, ATP inspector ਪਹੁੰਚੇ ਹੋਏ ਨੇ ਤੇ ਉੱਥੇ ਹੀ BRN ਦੀ ਟੀਮ ਪਹੁੰਚੀ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਸਮਾਰਟ ਸਿਟੀ ਸੜਕ ਬਣਾਉਣ ਦੇ ਲਈ ਇੱਕ ਬਿੱਲ ਪਾਸ ਕੀਤਾ ਗਿਆ ਸੀਗਾ। ਬਿੱਲ ਨੂੰ ਲੈ ਕੇ ਜਿਹੜਾ ਕਿ ਇੱਥੇ ਸੜਕ ਬਣਾਈ ਗਈ ਸੀਗੀ, ਪਾਸ ਕਰਨ ਦੇ ਲਈ ਇਹ ਪੁਲੀ ਬਣਾਈ ਗਈ ਸੀ ਉੱਪਰ ਤੇ ਉਸ ਨੂੰ ਲੈ ਕੇ ਸੜਕ ਬਣਾਈ ਜਾ ਰਹੀ ਸੀਗੀ। ਸੜਕ ਬਣਾਉਣ ਦੇ ਦੌਰਾਨ ਇਹ ਜਿਹੜੀ ਦੀਵਾਰਾਂ ਖੜੀਆਂ ਕੀਤੀਆਂ ਗਈਆਂ, ਉਸ ਤੋਂ ਬਾਅਦ ਸੜਕ ਇੱਥੇ ਬਣਾਉਣੀ ਜਾਣੀ ਸੀਗੀ ਤੇ ਉਸ ਤੋਂ ਬਾਅਦ ਇਹ ਮਕਾਨ ਜਿਹੜੇ ਕੀ ਹੈ ਰੁਕਾਵਟ ਪਾਉਂਦੇ ਹੋਏ ਨਜ਼ਰ ਆ ਰਹੇ ਸੀਗੇ ਤੇ ਜਿਨ੍ਹਾਂ ਜਿਨ੍ਹਾਂ ਕੋਲੋਂ ਉਹਨਾਂ ਦੇ ਕਾਗਜ਼ ਪੱਤਰ ਸੀਗੇ ਘਰ ਦੇ, ਤੇ ਉਸ ਤੋਂ ਬਾਅਦ ਕਮਿਸ਼ਨਰ ਸਾਹਿਬ ਕੋਲੋਂ ਪੇਸ਼ ਹੋਏ ਤੇ ਉਹਨਾਂ ਨੂੰ ਦਿਖਾਇਆ ਗਿਆ ਤੇ ਉਸ ਤੋਂ ਬਾਅਦ ਉਹਨਾਂ ਨੂੰ ਛੱਡ ਦਿੱਤਾ ਗਿਆ ਤੇ ਉਸ ਤੋਂ ਬਾਅਦ ਇਹ ਸਾਰਾ ਰਸਤਾ ਜਿਹੜੇ ਕਿ ਉਹਨਾਂ ਨੇ ਫਿਰ ਤੋਂ ਨਕਸ਼ਾ ਬਣਾ ਕੇ ਸ਼ੁਰੂ ਕਰਵਾਇਆ ਗਿਆ। ਤੇ ਦੂਜੇ ਪਾਸੇ ਇੱਥੇ ਨਿਹੰਗ ਸਿੰਘ ਜਥੇਬੰਦੀ ਰਹਿੰਦੀ ਹੈ ਤੇ ਉਹਨਾਂ ਨੇ ਨਿਸ਼ਾਨ ਸਾਹਿਬ ਵੀ ਸਜਾਇਆ ਹੋਇਆ ਵੈ, ਇੱਥੇ ਸਥਾਪਿਤ ਕੀਤਾ ਹੋਇਆ ਵੈ ਤੇ ਇਹ ਇਹਨਾਂ ਕੋਲੋਂ ਜਿਹੜੀ ਕੀ ਹੈ ਕਾਗਜ਼ ਪੱਤਰ ਜਿਹੜੇ ਕੀ ਹੈ ਨਹੀਂ ਨਿਕਲੇ ਤੇ ਉਸ ਤੋਂ ਬਾਅਦ ਵਿਵਾਦ ਹੁੰਦਾ ਵਾ, ਵਿਵਾਦ ਇਹਨਾਂ ਕੋਲ ਵੱਧ ਜਾਂਦਾ ਵਾ ਕਿ ਉਹਨਾਂ ਨੂੰ ਖਾਲੀ ਕਰਾਉਣ ਦੇ ਆਰਡਰ ਕਹੇ ਜਾਂਦੇ ਨੇ। ਤੇ ਗੱਲਬਾਤ ਕਰ ਲੈਂਦੇ ਆ ਨਿਹੰਗ ਜਥੇਬੰਦੀ ਨਾਲ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਬਾ ਜੀ, ਇੱਥੇ ਖਾਲੀ ਕਰਾਉਣ ਦੇ ਆਰਡਰ ਦਿੱਤੇ ਗਏ, ਕਹਿੰਦੇ ਕਿ ਪੇਪਰ ਹੈ ਨਹੀਂ ਗੇ ਇਹਨਾਂ ਕੋਲ ਤੇ ਕੀ ਪੂਰਾ ਮਾਮਲਾ,
ਨਹੀਂ ਜੀ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ, ਇਹ ਧੱਕਾਸ਼ਾਹੀ ਵੀ ਕਰ ਰਹੇ ਮੇਰੇ ਨਾਲ। ਮੇਰੇ ਕੋਲ ਪੇਪਰ ਨਹੀਂ ਹੈਗੇ ਤੇ ਇਹਨਾਂ ਕੋਲ ਆ ਜਿਹੜੇ ਮਗਰਲੀਆਂ ਬਿਲਡਿੰਗਾਂ ਪਹਿਲਾਂ ਤੋਂ ਉਹ ਢਾਉਣ, ਉਧਰੋਂ ਸ਼ੁਰੂ ਕਰ ਦੇਣੇ ਜਾਂ ਇੱਧਰੋਂ ਸ਼ੁਰੂ ਕਰ ਦੇਣਾ, ਠੀਕ ਹੈ ਨਾ।
ਕੀ ਪੂਰਾ ਮਾਮਲਾ ਜੀ ਇਹ ਸਾਰਾ?
ਪੂਰਾ ਮਾਮਲਾ ਇਹ ਵੀ ਧੱਕੇਸ਼ਾਹੀ ਹੈ ਜੀ, ਨਜਾਇਜ਼ ਧੱਕੇਸ਼ਾਹੀ ਹੋ ਰਹੀ ਆ, ਠੀਕ ਹੈ।
ਅਜੇ ਵੀ ਸ਼ਰਾਫਤ ਦਾ ਜ਼ਮਾਨਾ ਨਹੀਂਗਾ। ਪਹਿਲੋਂ ਅੱਜ ਤੋਂ 2 ਸਾਲ ਪਹਿਲੋਂ ਆਹ ਦੇਖੋ, ਆਹ ਸੜਕ ਇਹਨਾਂ ਨੇ ਕੱਢਣੀ ਸੀ ਇੱਧਰ ਨੂੰ 30 ਫੁੱਟ ਸੜਕ ਜਿਹੜੀ ਕੱਢਣੀ ਆ। ਇਹ ਮੈਂ 2 ਸਾਲ ਪਹਿਲੋਂ ਆਹ 4 ਕਮਰੇ ਢਵਾਏ ਆ, ਅਜੇ ਵੀ ਉਹ ਦੇਖ ਲਓ ਕਮਰਾ ਉਹਦੇ ਨੀਆਂ ਦਿਸ ਰਹੀਆਂ, ਠੀਕ ਹੈ। ਇੱਧਰੋਂ 4 ਕਮਰੇ ਢਾਏ ਸੀਗੇ। ਮੁੜ ਕੇ ਫਿਰ ਜਦੋਂ ਪੁਲ ਬਣ ਗਿਆ, ਮੁੜ ਕੇ ਫਿਰ ਇਹਨਾਂ ਨੇ ਇਹ ਡਿਮਾਂਡ ਰੱਖੀ ਵੀ ਬਾਬਾ ਜੀ ਸਾਨੂੰ ਆਹ ਰਸਤਾ ਖੁੱਲ੍ਹਾ ਕਰਨ ਵਾਸਤੇ ਜਗ੍ਹਾ ਜਿਹੜੀ ਇੱਧਰ ਨੂੰ ਚਾਹੀਦੀ ਹੈ ਖਾਲੀ ਕਰੋ। ਮੈਂ ਫਿਰ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਕੇ ਮੈਂ ਉਹਨਾਂ ਨੂੰ ਬੇਨਤੀ ਕੀਤੀ, ਮੈਂ ਕਿਹਾ ਵੀ ਸਾਹਿਬ ਅਦਰ, ਮੈਂ ਕਿਹਾ ਮੇਰੇ ਨਾਲ ਜ਼ਿਆਦਤੀ ਨਾ ਕੀਤੀ ਜਾਵੇ, ਠੀਕ ਹੈ, ਇਹ ਨੰਬਰੀ ਜਗ੍ਹਾ ਵਾ ਅਤੇ ਮੇਰੇ ਨਾਲ ਜ਼ਿਆਦਤੀ ਨਾ ਕੀਤੀ ਜਾਵੇ, ਮੈਂ ਜਿੰਨੀ ਵੀ ਜਗ੍ਹਾ ਪੁਲ ਦੀ ਸੇਧ ਨੂੰ ਮੈਂ ਦੇ ਦਿੰਦਾ, ਆਪ ਮੈਂ ਢਵਾ ਦੂੰਗਾ, ਇਹ ਮੇਰੇ ਨਾਲ ਉੱਥੇ ਜ਼ਿਆਦਤੀ ਨਾ ਕੀਤੀ ਜਾਵੇ। ਉਹਨਾਂ ਨੇ ਮੈਨੂੰ ਪੂਰਾ ਭਰੋਸਾ ਦਿਵਾਇਆ ਵੀ ਬਾਬਾ ਜੀ ਤੁਹਾਡੇ ਨਾਲ ਕੋਈ ਜ਼ਿਆਦਤੀ ਨਹੀਂ ਕਰਦਾ, ਠੀਕ ਹੈ। ਆਹ ਅੱਜ 4-5 ਦਿਨ ਹੋ ਗਏ, 4-2 ਕਮਰੇ ਮੈਂ ਢਾਹ ਕੇ ਅਤੇ ਜਗ੍ਹਾ ਵੇਖ ਲਓ ਵੀ ਕਿੰਨੀ, ਇੱਥੋਂ ਹੁਣ ਕੈਮਰਾ ਮਾਰੋ ਵੀ ਕਿੰਨੀ ਜਗ੍ਹਾ ਵਾ, ਕੋਈ ਪਰੇਸ਼ਾਨੀ ਨਹੀਂ ਕਿ ਕਿਸੇ ਨੂੰ। ਇਹ ਪਬਲਿਕ ਮੈਟਰ ਨੂੰ ਮੁੱਖ ਰੱਖਦਿਆਂ ਹੋਇਆ ਮੈਂ ਜਗ੍ਹਾ ਜਿਹੜੀ ਆਪ ਕਮਰੇ ਦੋ ਆਪਣੇ ਢਾਹ ਕੇ ਅਤੇ ਮੈਂ ਕਿਹਾ ਵੀ ਜਗ੍ਹਾ ਖੁੱਲ੍ਹੀ ਹੋ ਜਾਵੇ ਆਹ ਪੁਲ ਦੀ ਸੇਧ ਨੂੰ। ਅਤੇ ਅੱਜ ਆਣ ਕੇ ਪ੍ਰਸ਼ਾਸਨ ਮੈਨੂੰ ਫਿਰ ਨਜਾਇਜ਼ ਪਰੇਸ਼ਾਨ ਕਰ ਰਿਹਾ ਵੀ ਬਾਬਾ ਜੀ ਸਾਰੀ ਖਾਲੀ ਕਰੋ।
ਅੱਛਾ ਬਾਬਾ ਜੀ, ਕਿਹਾ ਜਾ ਰਿਹਾ ਕਿ ਕਾਗਜ਼ ਪੱਤਰ ਹੈ ਨਹੀਂ ਕਿ ਸਾਰੇ ਨੇ ਕਾਗਜ਼ ਪੱਤਰ ਦਿਖਾਏ ਹੈ ਸੋਨੂੰ ਕਮਿਸ਼ਨਰ ਨੇ ਤੇ ਉਸ ਤੋਂ ਬਾਅਦ ਉਹਨਾਂ ਨੂੰ
ਨਹੀਂ ਜੀ ਨਹੀਂ, ਕਾਗਜ਼ ਪੱਤਰ ਮੈਂ ਵੀ ਦਿਖਾਏ ਆ ਕਾਗਜ਼ ਪੱਤਰ। ਫਿਰ ਜੇ ਇਹ ਇੰਨੀ ਜਗ੍ਹਾ ਜਿਹੜੀ ਹੈ 100 ਗਜ ਹੁਣ ਜਗ੍ਹਾ ਜਿਹੜੀ ਆ, ਇਹ ਕਿਵੇਂ ਸਰਕਾਰੀ ਹੋ ਗਈ? ਠੀਕ ਹੈ, ਇਹ ਘੱਟ ਤੋਂ ਘੱਟ ਵੀ 9 ਵਿਘੇ ਜਗ੍ਹਾ ਵਾ ਜਿਹੜੀ ਮਾਲਕੀ ਆ ਕਿਸੇ ਦੀ, ਅਤੇ ਉਹਨੂੰ ਮੈਨੂੰ ਇਹ ਕਹੀ ਜਾ ਰਿਹਾ ਵੀ ਜਗ੍ਹਾ ਅੱਗੇ ਆ, ਇਹ ਅੱਗੇ ਪੈਂਦੀ ਆ, ਅਤੇ ਫਿਰ ਇਹ ਚਾਹੇ ਤਾਂ ਫਿਰ ਆ ਫੈਕਟਰੀ ਵਾਲਿਆਂ ਨੂੰ ਵੀ ਸਾਰਿਆਂ ਨੂੰ ਠਾਲਣ।
ਇਹ ਜਗ੍ਹਾ ਤਾਂ ਫਿਰ ਕਿਸੇ ਖਾਤੇ 'ਚ ਤਾਂ ਬੋਲਣੀ ਚਾਹੀਦੀ ਹੈ ਨਾ, ਸਾਡੇ ਬੋਲਦੀ ਹੈ ਯਾਰ। ਇਹ ਤਾਂ ਫੇਕ ਆ, ਫੇਕ ਮੈਟਰ ਆ। ਫੇਕ ਮੈਟਰ ਕਰਕੇ ਪੱਖਵਾਦ ਕਰ ਰਹੇ ਆ ਪ੍ਰਸ਼ਾਸਨ, ਪੱਖਵਾਦ 'ਚ ਬੋਲ ਰਿਹਾ। ਪ੍ਰਸ਼ਾਸਨ ਤਾਂ ਸਾਂਝਾ ਹੁੰਦਾ, ਕਾਮਨ ਹੁੰਦਾ।
ਕਹਿੰਦੇ ਕਿ 2.25 ਕਰੋੜ ਦੀ ਲਾਗਤ ਦੇ ਨਾਲ ਇਹ ਇੱਥੇ ਸੜਕ ਬਣਾਈ ਜਾਣੀ ਹੈ ਤੇ ਉਸ ਤੋਂ ਬਾਅਦ ਇਹਨਾਂ ਨੂੰ ਖਾਲੀ ਕਰਨ ਨੂੰ ਕਿਹਾ ਵਾ, ਤੇ ਕੀ ਤੁਸੀਂ ਖਾਲੀ ਕਰੋਗੇ? ਕਿਉਂਕਿ ਨਿਸ਼ਾਨ ਸਾਹਿਬ ਵੀ ਸਥਾਪਿਤ ਕੀਤੇ ਹੋਏ ਨੇ।
ਤੁਸੀਂ ਦੇਖੋ, ਨਿਸ਼ਾਨ ਸਾਹਿਬ ਤਾਂ ਇੱਥੇ ਹੀ ਰਹੂਗਾ ਜਦੋਂ ਤੱਕ ਅਸੀਂ ਜਿਉਂਦੇ ਆ। ਨਿਸ਼ਾਨ ਸਾਹਿਬ ਤਾਂ ਨਹੀਂ ਜਾਣਾ ਕਿਤੇ। ਜਿਹੜੀ ਜਗ੍ਹਾ ਸੀ ਸਰਬਸਹਿਮਤੀ ਨਾਲ ਅਸੀਂ ਆਪ ਦਿੱਤੀ ਹੈ ਇਹਨਾਂ ਨੂੰ, ਨੀਹਾਂ ਚੋਂ ਇੱਟਾਂ ਤੱਕ ਕੱਢੀਆਂ ਆਪ। ਇਹਨਾਂ ਨੇ ਕੋਈ ਮੁਸ਼ੱਕਤ ਨਹੀਂ ਕਰਨ ਦਿੱਤੀ ਇਸ ਨੂੰ। ਸਾਡੇ 'ਚ ਬੇਈਮਾਨੀ ਨਹੀਂ ਸੀ। ਇਹਨਾਂ ਦੇ ਕਮਿਸ਼ਨਰ ਕਹਿੰਦੇ ਪੁਲ ਦੀ ਸੀਤ ਕਰ ਦਿਓ, ਅਸੀਂ ਪੁਲ ਦੀ ਸੀਤ ਕਰਤੀ, ਦੋ ਕਮਰੇ ਤੋੜਤੇ। ਹੁਣ ਅਸੀਂ ਇੱਕ ਇੱਟ ਵੀ ਨਹੀਂ ਲਾਣ ਦੇਣੀ। ਇਹ ਜੋ ਕਰਨਾ ਚਾਹੁੰਦੇ ਆ ਕਰ ਲੈਣ। ਹਾਂਜੀ,
ਅੱਛਾ, ਨਿਹੰਗ ਜਥੇਬੰਦੀਆਂ ਕਿਸ ਤਰ੍ਹਾਂ ਵਿਰੋਧ ਕਰਨਗੀ ਇਸ ਗੱਲ ਦਾ?
ਵਿਰੋਧ ਅਸੀਂ ਡਟ ਕੇ ਕਰਾਂਗੇ। ਸਾਡੇ ਕੋਲ ਤਾਂ ਜਾਨਾਂ ਦੇਣ ਵਾਸਤੇ ਆ, ਹੋਰ ਕੁਝ ਨਹੀਂ ਹੈਗੀਆਂ। ਅਸੀਂ ਜਾਨ ਦੇ ਸਕਦੇ ਹਾਂ ਆਪਣੀ। ਨਿਹੰਗ ਸਿੰਘ ਕੌਮ ਮਰਨ ਲਈ ਆ ਤੇ ਮਰ ਸਕਦੇ ਹਾਂ ਅਸੀਂ। ਅਸੀਂ ਤਾਂ ਆਪਣੇ ਸਿਰ ਢੱਕਣ ਲਈ ਮਰਨਾ। ਜੇ ਸਾਡੇ ਕੋਲ ਸਿਰ ਢੱਕਣ ਵਾਸਤੇ ਕੁਝ ਨਹੀਂ ਹੋਣਾ ਤੇ ਜੀ ਕੇ ਕੀ ਕਰਨਾ ਫਿਰ? ਕੀ ਕਰਨਾ? ਪ੍ਰਸ਼ਾਸਨ ਕੋਲ ਹਰ ਚੀਜ਼ ਦਾ ਹੱਲ ਹੁੰਦਾ। ਦੂਜੀ ਸਾਈਡ ਤੇ ਜਦੋਂ ਉਹਨਾਂ ਦੁਕਾਨਾਂ ਤੋੜੀਆਂ, ਨਾਲ ਦੇ ਲੋਕਾਂ ਨੂੰ ਦੁਕਾਨਾਂ ਦਿੱਤੀਆਂ, ਸਾਡੇ ਭਰਾਵਾਂ ਭੈਣ ਭਾਈਆਂ ਨੂੰ, ਸਾਨੂੰ ਵੀ ਸਿਰ ਢੱਕਣ ਦੀ ਜਗ੍ਹਾ ਦਿਓ। ਅਸੀਂ 40 ਸਾਲ ਤੋਂ ਰਹਿ ਰਹੇ ਹਾਂ, ਅਸੀਂ ਕਿੱਥੇ ਜਾਈਏ ਯਾਰ? ਤੁਸੀਂ ਅਚਨਚੇਤ ਆ ਕੇ ਕਹਿ ਰਹੇ ਹੋ ਜੀ ਸਾਡੇ ਨਾਲ ਸਹਿਮਤੀ ਕਰੋ, ਨਹੀਂ ਕਰਨੀ ਅਸੀਂ। ਅਚਨਚੇਤ ਸਹਿਮਤੀ ਨਹੀਂ ਹੋਣੀ। ਸਨ 92 ਚ ਸਹਿਮਤੀ ਹੋ ਸਕਦੀ ਸੀ।
ਕੋਈ ਗੱਲਬਾਤ ਹੋਈ ਤੁਹਾਡੀ ਪਹਿਲੇ ਕਮਿਸ਼ਨਰ ਨਾਲ ਗੱਲਬਾਤ ਹੋਈ ਜਾਂ ਹੁਣ ਗੱਲਬਾਤ ਹੋਈ ਕੋਈ?
ਦੇਖੋ, ਕਮਿਸ਼ਨਰ ਨਾਲ ਗੱਲ ਹੋਈ ਸੀ, ਸਹਿਮਤੀ ਹੋਈ ਸੀ, ਤਾਂ ਕਰਕੇ ਪੁੱਲ ਦੀ ਸਿਹਤ ਕੀਤੀ, ਦੋ ਕਮਰੇ ਤੋੜੇ ਆ ਅਸੀਂ।
ਕਮਿਸ਼ਨਰ ਨੇ ਸਰਬਸਹਿਮਤੀ।
ਕਿੰਨੇ ਕਮਰੇ ਸੀਗੇ?
ਇਹ ਕਮਰੇ 3 ਕਮਰੇ ਆ, 4 ਕਮਰੇ ਆ।
ਕਿੰਨੇ ਤੋੜੇ ਗਏ?
2 ਸਰਬਸਹਿਮਤੀ ਨਾਲ ਤੋੜੇ ਗਏ। ਪੁਲ ਦੀ ਸੀਧ ਕਿਆ ਕਰਤੀ ਅਸੀਂ, ਹੁਣ ਅਸੀਂ ਇੱਕ ਇੱਟ ਨਹੀਂ ਲਾਣ ਦੇਣੀ। ਕਮਿਸ਼ਨਰ ਨੂੰ ਕਹਿ ਤੂੰ ਧਰਤੀ ਤੇ ਆ, ਜੋ ਮਰਜ਼ੀ ਕਰ, ਤੂੰ ਸਾਡਾ ਕਾਮਨ ਮੈਨ ਆ, ਸਾਡੇ ਲਈ ਤੈਨੂੰ ਆਫੀਸਰ ਬਣਾਇਆ। ਅਸੀਂ ਪੰਜਾਬ ਦੇ ਵਾਸੀ ਆ, ਅਸੀਂ ਕੋਈ ਯੂਪੀ ਬਿਹਾਰ ਤੋਂ ਨਹੀਂ ਆਏ ਜਾਂ ਬਾਹਰ ਰਾਜੇ ਤੋਂ ਨਹੀਂ ਆਏ, ਅਸੀਂ ਪੰਜਾਬ ਦੇ ਵਾਸੀ ਆ, ਅਸੀਂ ਆਪਣਾ ਅਧਿਕਾਰ ਮੰਗਾਂਗੇ। ਜਿਹੜਾ ਆਫੀਸਰ ਹੁੰਦਾ ਉਹ ਕਾਮਨ ਹੁੰਦਾ, ਉਹਨੇ ਦੋਨੋਂ ਪਾਰਟੀਆਂ ਦਾ ਪੱਖ ਰੱਖਣਾ ਹੁੰਦਾ, ਇੱਕ ਤਰਫੀ ਥੋੜਾ ਗੱਲ ਤੂੰ ਕਹੇਂਗਾ। ਸਾਡੇ ਬਾਰੇ ਵੀ ਸੋਚ ਯਾਰ, ਤੁਹਾਡੇ ਆਫੀਸਰ ਆ ਕੇ ਸਾਨੂੰ ਦਬਕੇ ਮਾਰਦੇ ਆ। ਮੇਰੇ ਕੋਲ ਵੀਡੀਓ ਪਈ ਆ, ਕਹਿੰਦਾ ਤੁਸੀਂ ਨਿਸ਼ਾਨ ਲਾ ਲਿਆ ਐਵੇਂ, ਨਿਸ਼ਾਨ ਨੂੰ ਐਵੇਂ ਕਹੀ ਜਾਂਦਾ, ਦਸਤਾਰ ਸਜਾਈ ਹੋਈ, ਦਾੜੀ ਬੰਨੀ ਹੋਈ ਆ, ਇੱਕ ਸਿੱਖ ਬੰਦਾ ਕਹਿ ਰਿਹਾ ਨਿਸ਼ਾਨ ਸਾਹਿਬ ਦੀ ਬੇਅਦਬੀ ਯਾਰ, ਇਹਨੇ ਬੇਅਦਬੀ ਕੀਤੀ ਆ, ਇਹਨੇ ਇਦਾਂ ਦੇ ਬੋਲ ਬੋਲੇ ਆ, ਸਾਡੇ ਹਾਰਟ ਦੁਖੇ ਆ। ਅਸੀਂ ਕਿਸੇ ਵੀ ਹੱਦ 'ਚ ਨਹੀਂ, ਹੱਲ ਲੈ ਕੇ ਕੁਝ ਵੀ ਕਰ ਲੈਣ, ਅਸੀਂ ਜਗ੍ਹਾ ਨਹੀਂ ਛੱਡਾਂਗੇ।
ਤੁਹਾਡਾ ਕੀ ਨਾਮ ਹੈ, ਸ਼ੁਭ ਨਾਮ?
ਮੇਰਾ ਨਾਮ ਦਲੇਰ ਸਿੰਘ ਸੋਢੀ।
ਬਿਲਕੁਲ, ਦਲੇਰ ਸਿੰਘ ਦੇ ਵੱਲੋਂ ਆਰੋਪ ਲਾਏ ਗਏ ਆ ਕਿ ਸਾਡੇ ਕਮਿਸ਼ਨਰ ਦੇ ਵੱਲੋਂ ਕਿਹਾ ਗਿਆ ਕਿ ਤੁਸੀਂ ਨਿਸ਼ਾਨ ਸਾਹਿਬ ਸਜਾ ਲਿਆ ਵਾ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਸਾਡੇ ਆਸਥਾ ਤੇ ਭਾਵਨਾ ਨੂੰ ਠੇਸ ਪਹੁੰਚੀ ਹੈ ਤੇ ਉੱਥੇ ਹੀ ATP officer ਪਹੁੰਚੇ ਹੋਏ ਨੇ। ATP officer ਦੇ ਨਾਲ ਗੱਲਬਾਤ ਕਰਦੇ ਹਾਂ ਤੇ ਤਮਾਮ ਜਿਹੜੇ ਆ ਉਹ ਇੱਥੇ ਉਹ ਤਹਿ ਬਜ਼ਾਰੀ ਦੇ ਇੰਚਾਰਜ ਪਹੁੰਚੇ ਹੋਏ ਨੇ। ATP ਅਫਸਰ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰ, ਕੀ ਨਾਮ ਹੈ ਤੁਹਾਡਾ?
ਮੈਂ ਗੁਰਵਿੰਦਰਪਾਲ ਸਿੰਘ ਹੈ ਜੀ ਮੇਰਾ।
ਕਿਹੜੇ ਜ਼ੋਨ ਤੋਂ?
ਮੈਂ ATP zone A ਹਾਂ ਜੀ।
ਗੁਰਵਿੰਦਰ ਜੀ, ਮਾਮਲਾ ਕੀ ਹੋ ਗਿਆ? ਵਿਵਾਦ ਹੋਇਆ ਕਬਜ਼ੇ ਨੂੰ ਲੈ ਕੇ?
ਨਹੀਂ, ਵਿਵਾਦ ਦੇਖੋ ਕਿਸੇ ਤਰ੍ਹਾਂ ਦਾ ਕੋਈ ਨਹੀਂ ਹੈ, ਉਹ ਸਿਰਫ ਉਹ ਨਿਹੰਗ ਸਿੰਘ ਹੈ, ਉਹ ਕਹਿੰਦੇ ਆ ਜੀ ਉਹਨਾਂ ਨੂੰ ਅਸੀਂ ਦਿੱਤਾ ਸੀ ਲੈਟਰ, ਦਫ਼ਤਰੋਂ ਇੱਕ ਪੱਤਰ ਜਾਰੀ ਕੀਤਾ ਸੀਗਾ ਕਿ ਤੁਸੀਂ ਆਪਣੀ ਮਾਲਕੀ ਦੇ ਕੋਈ ਡਾਕੂਮੈਂਟ, ਆਪਣੇ ਕੋਈ ਕਾਗਜ਼ ਪੱਤਰ ਹੈ ਪੇਸ਼ ਕਰਨੇ ਕਰੋ। ਤੇ ਉਹਨਾਂ ਨੇ ਇੱਕ ਕਮਿਸ਼ਨਰ, ਸਾਡੇ ਮਾਣਯੋਗ ਕਮਿਸ਼ਨਰ ਸਾਹਿਬ ਨੂੰ ਇੱਕ ਲੈਟਰ ਦਿੱਤੀ ਸੀ, ਮੇਰੇ ਨਾਲ ਧੱਕਾ ਨਾ ਕੀਤਾ ਜਾਵੇ। ਮਾਣਯੋਗ ਕਮਿਸ਼ਨਰ ਸਾਹਿਬ ਨੇ ਸਾਡੇ MTP ਸਾਹਿਬ ਨੂੰ ਡਿਪਿਊਟ ਕੀਤਾ ਕਿ ਇਹਨਾਂ ਦੀ ਗੱਲ ਸੁਣੋ। ਇਹਨਾਂ ਦੀ ਹੀਅਰਿੰਗ ਕੀਤੀ ਗਈ ਹੈ, ਇਹ ਹੀਅਰਿੰਗ 'ਚ ਪੇਸ਼ ਹੋਏ ਹੈ। ਇਹਨਾਂ ਨੇ ਆਪਣੀ ਹੀਅਰਿੰਗ 'ਚ ਕੋਈ ਵੀ ਆਪਣੀ ਮਾਲਕੀ ਦਾ ਡਾਕੂਮੈਂਟ ਜਿਹੜਾ ਇਸ ਜਗ੍ਹਾ ਦਾ ਪੇਸ਼ ਨਹੀਂ ਕਰ ਸਕੇ। ਐਂਡ ਤੇ ਫੈਸਲਾ ਲਿਆ ਗਿਆ MTP ਸਾਹਿਬ ਵੱਲੋਂ, ਇਹਨਾਂ ਨੇ ਉੱਥੇ ਐਡਮਿਟ ਕੀਤਾ ਕਿ ਮੈਂ 4 ਦਿਨ ਦੇ ਵਿੱਚ ਵਿੱਚ ਇਹਨੂੰ ਖਾਲੀ ਕਰ ਦਿਆਂਗਾ। ਇਹਨਾਂ ਨੇ 4 ਦਿਨ ਦੇ ਵਿੱਚ ਆ ਕਮਰਾ ਜਿਹਾ ਇੱਕ ਤੋੜਤਾ, ਅੱਗੋਂ ਆਪਣਾ ਖਾਲੀ ਕਰਤਾ ਜੀ ਇਹ। ਜਦੋਂ ਕਿ ਸਾਰੇ ਕਬਜ਼ਾ, ਸਾਰੇ ਨਜਾਇਜ਼ ਕਬਜ਼ਾ ਹੈ, ਸਾਰੇ ਦੀ ਕਿਤੇ ਰਜਿਸਟਰੀ ਨਹੀਂ ਹੈਗੀ, ਇਹਨਾਂ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈਗਾ। ਹੁਣ ਉਹਨਾਂ ਨੂੰ ਕਹਿ ਰਹੇ ਹਾਂ ਕਿ ਭਾਈ
ਇਹ ਟੋਟਲ ਕਿੰਨੇ ਗਜ ਜਗ੍ਹਾ ਹੋਊਗੀ?
ਪਤਾ ਨਹੀਂ, ਜਗ੍ਹਾ ਨਾਪੀ ਨਹੀਂ ਜੀ ਅਸੀਂ ਕਿੰਨੀ ਹੈ, ਕਿੰਨੇ ਗੱਜ ਹੈ। ਸਾਡੇ ਕੋਲ ਤੇ ਰੈਵਨਿਊ ਦਾ ਅਸੀਂ ਇੱਥੇ ਕਾਨਗੋ ਆਏ, ਪਟਵਾਰੀ ਆਏ ਆ, ਸਾਰੇ ਡਿਕਲੇਅਰ ਕਰਕੇ ਹੋਇਆ ਕਿ ਤੁਹਾਡਾ ਇੱਥੇ ਜਿਹੜਾ ਹੈਗਾ ਮਾਲਕੀ ਤਾਂ ਹੈ ਨਹੀਂ ਤੁਹਾਡੀ ਇੱਥੇ।
ਪਰ ਨਿਹੰਗ ਜਥੇਬੰਦੀਆਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡੇ ਕੋਲ ਪੇਪਰ ਹੈਗੇ ਨੇ, ਅਸੀਂ ਪੇਪਰ ਦਿਖਾਏ ਨੇ।
ਪੇਸ਼ ਨਹੀਂ ਕਰ ਸਕੇ, ਉਹ ਦਿੱਤੇ ਨਹੀਂ, ਕੋਈ ਕਾਗਜ਼ ਪੱਤਰ ਦਿਖਾਏ ਨਹੀਂ ਉਹਨਾਂ ਨੇ। ਦੇਖੋ ਅੱਜ ਵੀ ਤੁਹਾਡੇ ਸਾਹਮਣੇ, ਸਾਡੇ ਮੀਡੀਆ ਸਾਹਮਣੇ ਖੜੇ ਨੇ, ਜੇ ਕਾਗਜ਼ ਪੱਤਰ ਹੈਗਾ ਤਾਂ ਆਪਣੇ ਹੱਥ 'ਚ ਫੜ ਕੇ ਦਿਖਾਉਂਦੇ ਕਿਸੇ ਨੂੰ ਕਿ ਆਹ ਮੇਰੀ ਮਾਲਕੀਅਤ ਆ, ਮੇਰਾ ਕਾਗਜ਼ ਹੈ। ਕੋਈ ਕਾਗਜ਼ ਨਹੀਂ, ਕੋਈ ਮਾਲਕੀਅਤ ਨਹੀਂ ਹੈਗੀ, ਕੁਛ ਨਹੀਂ, ਜ਼ਬਾਨੀ ਗੱਲਾਂ ਨਹੀਂ। ਮੇਰੇ ਦੋਸਤ ਦੀ ਹੈ, ਮੇਰੇ ਦੋਸਤ ਨੇ ਮੈਨੂੰ ਦਿੱਤੀ ਹੈ, ਜੇ ਕੋਈ ਦਿੱਤੀ ਹੈ ਤੇ ਉਹਨੇ ਕੋਈ ਪਾਵਰ ਆਫ ਅਟਾਰਨੀ ਦਿੱਤੀ ਹੈ, ਕੋਈ ਤੁਹਾਨੂੰ ਅਧਿਕਾਰਤ ਕੀਤਾ ਹੈ, ਦਿਖਾਓ ਕੁਛ ਕਾਗਜ਼ ਪੱਤਰ ਤਾਂ ਦਿਖਾਓ ਕੁਛ ਹੈਗੀ ਤਾਂ ਕਿਸੇ ਦੀ, ਪਰ ਉਹਨਾਂ ਕੋਲ ਕੋਈ ਕਾਗਜ਼ ਪੱਤਰ ਨਹੀਂ ਹੈਗਾ ਜੀ।
ਤੇ ਹੁਣ ਅੱਗੇ ਕਾਰਵਾਈ ਕੀ ਕੀਤੀ ਜਾਏਗੀ ਜਾਂ ਹੋਰ ਵੀ?
ਇਹ ਐਡਮਿਨਿਸਟ੍ਰੇਸ਼ਨ ਨੂੰ ਦੇਖਦੇ ਹਾਂ ਜੀ, ਜਿੱਦਾਂ ਸਾਨੂੰ ਉੱਚ ਅਧਿਕਾਰੀਆਂ ਦੇ ਹੁਕਮ ਆਉਣਗੇ ਉੱਦਾਂ ਕਰਾਂਗੇ ਜੀ। ਹਾਂਜੀ।
ਬਿਲਕੁਲ, ਉੱਚ ਅਧਿਕਾਰੀਆਂ ਦੀ ਜਵਾਬ ਦੀ ਇੰਤਜ਼ਾਰ ਕੀਤਾ ਜਾ ਰਿਹਾ ਵਾ ਤੇ ਉੱਥੇ ਹੀ ਤਹਿ ਬਜ਼ਾਰੀ ਦੇ ਇੰਸਪੈਕਟਰ ਵਿਪਨ ਹਾਂਡਾ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ ਕਿਉਂਕਿ ਮੱਛੀ ਮਾਰਕੀਟ ਵੀ ਇੱਥੇ ਲੱਗੀ ਹੋਈ ਹੁੰਦੀ ਸੀ। ਵਿਪਨ ਜੀ, ਤੁਸੀਂ ਇੱਥੇ ਪਹੁੰਚੇ ਹੋ, ਕੀ ਜਾਇਜ਼ਾ ਲਿੱਤਾ ਤੁਸੀਂ ਇੱਥੇ?
ਦੇਖੋ, ਅਸੀਂ B&R ਤੇ ਬਿਲਡਿੰਗ ਬ੍ਰਾਂਚ ਦੇ ਨਾਲ ਡਿਪਿਊਟ ਕੀਤੇ ਹੋਏ ਆ, ਉਹਨਾਂ ਨਾਲ ਆਏ ਸੀਗੇ। ਕਾਰਵਾਈ ਜਿਹੜੀ ਸਾਡੀ ਕੱਚੀ ਕਰੋਚਮੈਂਟ ਸੀਗੀ, ਉੱਥੋਂ ਅਸੀਂ ਰਿਮੂਵ ਕਰਕੇ ਕੰਮ ਉੱਥੋਂ ਸ਼ੁਰੂ ਕਰਾਤਾ। ਹੁਣ ਪੱਕੀ ਕਰੋਚਮੈਂਟ ਤੇ ਇਹਨਾਂ ਨੂੰ ਅਸੀਂ ਰਿਕੁਐਸਟ ਕਰ ਰਹੇ ਹਾਂ ਵੀ ਆਪਦਾ ਸਮਾਨ ਜਿਹੜਾ ਇੱਥੋਂ ਕਰ ਲਓ ਸ਼ਿਫਟ ਤੇ ਸਾਨੂੰ ਸੜਕ ਦਾ ਕੰਮ ਚੱਲਦਾ ਹੋਣ ਕਰ ਸਕੀਏ।
ਠੀਕ ਹੈ ਜੀ। ਹਾਂ ਬਿਲਕੁਲ, ਡਿਪਿਊਟ ਕੀਤੇ ਹੋਏ ਆ ਦੋ ਕੰਪਨੀਆਂ, BRN ਦੇ ਇੰਸਪੈਕਟਰ ਪਹੁੰਚੇ। ਸਰ, ਕੀ ਨਾਮ ਹੈ ਤੁਹਾਡਾ?
ਵਿਕਾਸ ਕੁਮਾਰ ਜੀ।
ਡੈਜ਼ਿਗਨੇਸ਼ਨ ਕੀ ਤੁਹਾਡਾ?
ਜੀ ਹਾਂ।
ਜੀ।
ਹਾਂਜੀ।
ਸਰ ਵਿਕਾਸ ਜੀ, ਕਿਸ ਤਰ੍ਹਾਂ ਦੀ ਦਿੱਕਤ ਪਰੇਸ਼ਾਨੀ ਆ ਰਹੀ ਹੈ ਤੇ ਇਹ ਕੀ ਪੂਰਾ ਮਾਮਲਾ ਜਿਹੜਾ ਇੱਥੇ ਪਹੁੰਚੇ ਹੋਏ ਤੁਸੀਂ ਸੜਕ ਬਣਾਉਣ ਲਈ?
ਇੱਥੇ ਦੀ ਪੁਲੀ ਦੇ ਨਾਲ ਇੱਧਰ ਸੜਕ ਕੱਢਣੀ ਸੀ ਜੀ ਅਤੇ ਇੱਥੇ ਦੀ ਇਨਕਰੋਚਮੈਂਟ ਕੀਤੀ ਹੋਈ ਸੀ, ਬਿਲਡਿੰਗ ਬ੍ਰਾਂਚ ਵਾਲੇ ਕਲੀਅਰ ਕਰਕੇ ਦੇਣਗੇ ਜੀ, ਫਿਰ ਨੈਕਸਟ ਸੜਕ ਸ਼ਿਵਪੁਰੀ ਤੋਂ ਸਿੱਧਾ ਇਹਦੇ ਨਾਲ ਅਟੈਚ ਹੋਏਗੀ ਜੀ।
ਕਿੰਨੀ ਕੁ ਲਾਗਤ ਦੇ ਨਾਲ ਇਹ ਵੈਨਿਊ ਬਣਾਇਆ ਗਿਆ ਸਰ?
ਇਹ 2.25 ਕਰੋੜ ਦਾ ਜੀ, ਪੁਲ ਦਾ ਅਤੇ ਸੜਕ ਦਾ ਜੀ ਕੰਮ। ਹਾਂਜੀ।
ਤੇ ਹੁਣ ਦਿੱਕਤ ਪਰੇਸ਼ਾਨੀ ਕੀ ਆ ਰਹੀ ਹੈ?
ਨਜਾਇਜ਼ ਕਬਜ਼ਾ ਹੋਇਆ ਸੀ ਜੀ ਅਤੇ ਇਹਨਾਂ ਤੋਂ ਅਸੀਂ ਇਹਨਾਂ ਦੇ ਡਾਕੂਮੈਂਟ ਵਗੈਰਾ ਪਤਾ ਕੀਤੇ ਸੀ ਜੀ, ਇਹਨਾਂ ਕੋਲ ਕੋਈ ਹੈ ਨਹੀਂ ਜੀ। ਇਸ ਕਰਕੇ ਇਹਨਾਂ ਨੇ 4 ਦਿਨ ਦਾ ਟਾਈਮ ਲਿੱਤਾ ਸੀ ਕਿ ਅਸੀਂ ਆਪ ਹੀ ਕਲੀਅਰ ਕਰ ਦਾਂਗੇ ਜੀ। ਹੁਣ ਬਸ ਕਰਵਾ ਰਹੇ ਹਾਂ ਜੀ।
ਕਰਵਾ ਰਹੇ।
ਹਾਂਜੀ।
ਹਾਂ ਬਿਲਕੁਲ, ਜਿਵੇਂ ਕਿ ATP ਗੁਰਦੇ ਉਹਨਾਂ ਨੇ ਦੱਸਿਆ ਸਰ ਨੇ ਕਿ ਕਿਸ ਤਰ੍ਹਾਂ ਅਸੀਂ ਉੱਚ ਅਧਿਕਾਰੀਆਂ ਦੇ ਜਵਾਬ ਦੀ ਵੇਟ ਕਰ ਰਹੇ ਹਾਂ ਤੇ ਉੱਥੇ ਹੀ ਜਈ BNR ਦੇ ਵਿਕਾਸ ਦੇ ਵੱਲੋਂ ਦੱਸਿਆ ਗਿਆ ਹੈ ਕਿ ਜਲਦ ਹੀ ਇੱਥੋਂ ਦੀ ਹਟਾਇਆ ਜਾਏਗਾ ਤੇ ਉਸ ਤੋਂ ਬਾਅਦ ਸੜਕ ਬਣਨੀ ਜਿਹੜੀ ਇੱਥੋਂ ਚਾਲੂ ਹੋਵੇਗੀ। ਪਰ ਮਾਮਲਾ ਇੱਥੇ ਆਉਂਦਾ ਵਾ ਕਿ ਇਹ ਨਿਹੰਗ ਜਥੇਬੰਦੀਆਂ ਨੇ ਕਿਹਾ ਕਿ ਅਸੀਂ ਮਰ ਜਾਵਾਂਗੇ ਪਰ ਇੱਥੋਂ ਦੀ ਨਿਸ਼ਾਨ ਸਾਹਿਬ ਅਤੇ ਇਹ ਕਮਰਾ ਨਹੀਂ ਹਿੱਲਣ ਦੇਵਾਂਗੇ। ਪਰ ਇੱਥੇ ਨਾ ਕਿਤੇ ਨਾ ਕਿਤੇ ਤਿੰਨ ਕਮਰੇ ਪਹਿਲੇ ਬਣਾਏ ਗਏ ਸੀਗੇ, ਪਹਿਲਾ ਤੋੜਿਆ ਗਿਆ ਸੀਗਾ, ਫਿਰ ਦੂਜਾ ਤੋੜਿਆ ਗਿਆ ਸੀਗਾ ਤੇ ਉਸ ਤੋਂ ਬਾਅਦ ਜਿਹੜੇ ਰਜਿਸਟਰੀਆਂ ਹੁੰਦੀਆਂ ਨੇ ਜਾਂ ਪੱਕੇ ਕਾਗਜ਼ ਹੁੰਦੇ ਘਰ ਦੇ, ਉਹ ਮੰਗੇ ਜਾ ਰਹੇ ਨੇ ਐਡਮਿਨਿਸਟ੍ਰੇਸ਼ਨ ਦੇ ਵੱਲੋਂ, ਪਰ ਕੋਈ ਵੀ ਜਿਹੜਾ ਜਵਾਬ ਹਾਲੇ ਤੱਕ ਨਹੀਂ ਆ ਰਿਹਾ ਹੈਗਾ। ਪਰ ਆਉਣ ਵਾਲੇ ਸਮੇਂ 'ਚ ਕੁਛ ਹੀ ਸਮੇਂ ਦੇ ਵਿੱਚ ਦੇਖਣਾ ਹੈਗਾ ਕਿ ਕਿਸ ਤਰ੍ਹਾਂ ਦੀ ਕਾਰਵਾਈ ਇੱਥੇ ਹੁੰਦੀ ਹੈ। ਜੁੜੇ ਹੋਏ Ludhiana Live ਦੇ ਨਾਲ ਸੰਜਨਾ ਯੂਮ ਰਿਪੋਰਟ। ਧੰਨਵਾਦ।